ਸਤਿ ਸ੍ਰੀ ਅਕਾਲ ਦੋਸਤੋ, ਮੈਂ ਇਸ ਵੇਲੇ ਹੈਗਾ ਜੀ ਸਰਕਾਰੀ ਕੰਨਿਆ ਸਕੂਲ ਕੋਟ ਈਸੇ ਖਾਂ। ਮੈਂ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕਰ ਚੁੱਕਾ, ਮੰਡੀਰ ਜਿਹੜੀ ਗੇੜੇ ਬੜੇ ਮਾਰਦੀ ਹੈ। ਹੁਣ ਆਹ ਮੁੰਡੇ ਜਿਹੜੇ ਆ, ਵਾਰ-ਵਾਰ ਗੇੜੇ ਕੱਢ ਰਿਹਾ ਵੇ। ਦੋ ਮੁੰਡੇ ਜਾ ਰਹੇ ਨਾ, ਇਹ ਤੀਜਾ ਚੌਥਾ ਗੇੜਾ ਜੀ। ਤੁਹਾਨੂੰ ਹੋਰ ਮੈਂ ਤਕਰੀਬਨ ਥੋੜ੍ਹਾ ਜਿਹਾ ਲੇਟ ਹੋ ਗਿਆ, ਤੁਹਾਨੂੰ ਮੈਂ ਦਿਖਾਉਣਾ ਸਾਰੀ। ਆਹ ਦੇਖੋ ਜੀ, ਆਹ ਮੰਡੀਰ ਜਿੰਨੇ ਵੀ ਹੈ, ਇਹ ਸਾਰੀ ਗੇੜੇ ਕੱਢਣ ਵਾਲੀ ਹੈ। ਪ੍ਰਸ਼ਾਸਨ ਨੂੰ ਘੱਟੋ ਘੱਟ ਮੈਂ 10 ਤੋਂ 15 ਵਾਰੀ ਆਖ ਚੁੱਕਾ, ਕਿਉਂਕਿ ਆਹ ਵੇ ਹੁਣ ਆਹ ਮੰਡੀਰ ਜਿਹੜੀ ਹੈ, ਆਹ ਮੁੰਡੇ ਆ ਰਹੇ ਨੇ, ਇਹਨਾਂ ਦੇ ਚੌਥਾ ਪੰਜਵਾਂ ਗੇੜਾ ਹੋ ਗਿਆ। ਠੀਕ ਹੈ ਜੀ। ਉਹ ਮੰਡੀਰ ਜਾਂਦੀ ਪਈ, ਮੋਟਰਸਾਈਕਲ ਉਹਨਾਂ ਨੇ ਮੋੜ ਲਿਆ, ਇਹ ਉਹ ਮੋੜ ਲਿਆ ਜੀ। ਠੀਕ ਹੈ ਜੀ। ਇਹ ਤਕਰੀਬਨ ਆਵੇ ਉਹ ਮੁੰਡੇ ਫੇਰ ਮੁੜ ਆਏ ਜੀ, ਆਵੇ। ਇਹ ਹੁਣ ਛੇਵਾਂ ਗੇੜਾ ਵਾ, ਕਿਉਂਕਿ ਪ੍ਰਸ਼ਾਸਨ ਇੱਧਰ ਬਿਲਕੁਲ ਧਿਆਨ ਨਹੀਂ ਦੇ ਰਿਹਾ। ਮੈਂ ਉਸ ਦਿਨ ਵੀ ਇਹ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਇੱਥੇ ਜਦੋਂ ਲੜਕੀਆਂ ਦਾ ਸਕੂਲ ਦਾ ਸਮਾਂ ਹੁੰਦਾ ਹੈ, ਪ੍ਰਸ਼ਾਸਨ ਦੀ ਇੱਥੇ ਜ਼ਰੂਰ ਡਿਊਟੀ ਲਾਈ ਜਾਵੇ। ਉਹ ਮੰਡੀਰ ਹੁਣ ਜਿਹੜੇ ਮੁੰਡੇ ਗਏ ਸੀ, ਹੁਣ ਤੁਹਾਨੂੰ ਮੈਂ ਦਿਖਾ ਦੇਣਾ ਜੀ, ਉਹਨਾਂ ਦਾ ਹੁਣ ਫਿਰ ਗੇੜਾ ਵਾਪਸੀ ਦਾ। ਇਹ ਆ ਰਹੇ ਨੇ। ਉਹ ਨੀਲੀ ਸ਼ਰਟ ਵਾਲਾ ਮੁੰਡਾ ਖੜ੍ਹ ਗਿਆ ਮੋਟਰਸਾਈਕਲ ਲੈ ਕੇ, ਇਹ ਉਹ ਖੜ੍ਹ ਗਏ ਜੀ। ਇਹ ਆ ਤੁਰ ਪਏ, ਆ ਵੀ ਆ ਰਹੇ ਨੇ। ਆਹ ਦੇਖੋ, ਕਿਉਂਕਿ ਮੈਂ ਪ੍ਰਸ਼ਾਸਨ ਨੂੰ ਹੁਣ, ਕਿਉਂਕਿ ਆਹ ਟੈਂਪੂ ਖੜ੍ਹਾ ਹੈ ਕੁੜੀਆਂ ਵਾਲਾ, ਆਵੇ ਹੁਣ ਇਹ ਆਵੇ ਦੇਖੋ, ਇਹੋ ਜਿਹੇ ਬੰਦੇ ਐਕਸੀਡੈਂਟ ਕਰਾਉਂਦੇ ਤੇ ਆ ਜਾ ਰਹੇ ਨੇ। ਠੀਕ ਹੈ ਜੀ। ਤਕਰੀਬਨ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਤੋਂ ਪਹਿਲਾਂ ਵੀ ਬਹੁਤ ਜ਼ਿਆਦਾ ਮੰਡੀਰ ਸੀ, ਕਿਉਂਕਿ ਹੁਣ ਤਾਂ ਲੜਕੀਆਂ ਦਾ ਇੱਕੋ ਟੈਂਪੂ ਰਹਿ ਗਿਆ। ਆਵੇ ਆਹ ਮੋਟਰਸਾਈਕਲ ਤੇ ਜਾ ਰਿਹਾ। ਤਕਰੀਬਨ ਬਹੁਤ ਜ਼ਿਆਦਾ ਅੱਤ ਚੁੱਕੀ ਹੋਈ ਹੈ ਨੌਜਵਾਨਾਂ ਨੇ ਇੱਥੇ। ਸੋ ਪ੍ਰਸ਼ਾਸਨ ਨੂੰ ਮੈਂ ਵਾਰ-ਵਾਰ ਇਹ ਬੇਨਤੀਆਂ ਕਰ ਚੁੱਕਾ, ਇੱਕ ਬੇਨਤੀ ਨਹੀਂ, ਮੈਂ ਬਹੁਤ ਬੇਨਤੀਆਂ ਕੀਤੀਆਂ ਸੀ ਕਿ ਜਦੋਂ ਲੜਕੀਆਂ ਦੇ ਸਕੂਲ ਦੀ ਛੁੱਟੀ ਦਾ ਸਮਾਂ ਹੁੰਦਾ ਹੈ, ਕਮ ਸੇ ਕਮ ਤੁਸੀਂ ਪ੍ਰਸ਼ਾਸਨ ਅਧਿਕਾਰੀ ਇੱਥੇ ਇੱਕ ਦੋ ਜ਼ਰੂਰ ਖੜ੍ਹਿਆ ਕਰੋ, ਕਿਉਂਕਿ ਇਹਨਾਂ ਨੌਜਵਾਨਾਂ ਨੂੰ ਜਿਹੜੇ ਭੂੰਡ ਆਸ਼ਿਕ ਬਣੇ ਫਿਰਦੇ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਜੇ ਤੁਹਾਡੇ ਕੋਲ ਨੱਥ ਨਹੀਂ ਪੈਂਦੀ, ਅਸੀਂ ਸਮਾਂ ਮੰਗਿਆ ਸੀ। ਆਵੇ ਆ ਮੁੰਡੇ ਹੁਣ ਨਿਕਲੇ ਗਲੀ ਚੋਂ, ਆਵੇ, ਆਵੇ ਆ ਜਾ ਰਹੇ। ਠੀਕ ਹੈ ਜੀ। ਮੈਂ ਇਹ ਬੜੀ ਵਾਰੀ ਬੇਨਤੀ ਕਰ ਚੁੱਕਾ, ਪਰ ਪ੍ਰਸ਼ਾਸਨ ਦੇ ਕੰਨ ਤੇ ਕਿਸੇ ਪ੍ਰਕਾਰ ਦੀ ਕੋਈ ਜੂੰ ਨਹੀਂ ਸਰਕੀ। ਮੈਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕੀਤੀ ਸੀ ਕਿ ਤੁਸੀਂ ਜੇ ਤੁਹਾਡੇ ਕੋਲ ਲੋਟ ਨਹੀਂ ਆਉਂਦੇ ਤੇ ਸਾਡੇ ਕੋਲ ਟੀਮ ਹੈਗੀ ਹੈ, ਸਾਨੂੰ ਸਮਾਂ ਦੇ ਦਿੱਤਾ ਜਾਵੇ, ਅਸੀਂ ਆਪਦੀ ਟੀਮ ਦੇ ਰਾਹੀਂ ਇਹ ਭੂੰਡ ਜਿਹੜੇ ਆਸ਼ਿਕ ਹੈ, ਇਹਨਾਂ ਨੂੰ ਜਿਹੜੀ ਨੱਥ ਪਾ ਦਿੰਦੇ ਹਾਂ। ਪਰ ਪ੍ਰਸ਼ਾਸਨ ਨੇ ਵੀ ਕਿਹਾ ਜੀ ਨਹੀਂ, ਤੁਸੀਂ ਗਲਤ ਕਦਮ ਨਹੀਂ ਉਠਾਉਣਾ, ਕਿਉਂਕਿ ਪ੍ਰਸ਼ਾਸਨ ਦਾ ਮਤਲਬ ਹੈ ਇਹ ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਇਹ ਗਲਤ ਹੈ ਜੇ ਤੁਸੀਂ ਇਹੋ ਜਿਹੇ ਭੂੰਡ ਆਸ਼ਿਕਾਂ ਨੂੰ ਛਿਤਰੋਲ ਫੇਰਦੇ ਹੋ। ਪ੍ਰਸ਼ਾਸਨ ਦੇ ਕਹਿਣ ਮੁਤਾਬਕ, ਆਵੇ ਮੰਡੀਰ ਆ ਗਈ, ਆਵੇ ਤੁਰੇ ਜਾ ਰਹੇ ਮੁੰਡੇ। ਪ੍ਰਸ਼ਾਸਨ ਦੇ ਮੁਤਾਬਕ ਇਹ ਕੰਮ ਜਿਹੜਾ ਹੈ ਗਲਤ ਹੈ। ਜਿਵੇਂ ਮਰਜ਼ੀ ਇੱਥੇ ਮੰਡੀਰ ਆ ਕੇ ਖੜ੍ਹੇ, ਜੋ ਲੜਕੀਆਂ ਨੂੰ ਸਕੂਲ ਦਾ ਛੁੱਟੀ ਦਾ ਸਮਾਂ ਹੁੰਦਾ ਹੈ, ਕਿਉਂਕਿ ਮੈਨੂੰ ਬਹੁਤ ਜ਼ਿਆਦੀਆਂ ਭੈਣਾਂ ਦੀ ਕੰਪਲੇਂਟ ਇਹ ਆਈ ਸੀ ਕਿ ਅਸੀਂ ਥਾਣੇ ਕੋਟ ਈਸੇ ਖਾਂ ਵਿਖੇ ਮੰਗ ਪੱਤਰ, ਆਹ ਮੰਡੀਰ ਦੇਖੋ, ਤੁਹਾਨੂੰ ਮੈਂ ਦਿਖਾ ਦੇਣਾ। ਆਹ ਦੇਖੋ, ਆਹ ਆ ਜਾਂਦੇ, ਆ ਜਾ ਰਹੇ, ਆ ਜਾ ਰਹੇ ਆ, ਠੀਕ ਹੈ ਜੀ। ਟੈਂਪੂ ਦੇ ਮਗਰ ਜਾ ਰਹੇ, ਟੈਂਪੂ ਹੁਣੇ ਗਿਆ ਇੱਕ। ਤੇ ਆਹ ਨੀਲੀ ਸ਼ਰਟ ਵਾਲਾ ਜਿਹੜਾ, ਇਹਨੂੰ ਘੱਟੋ ਘੱਟ 10ਵਾਂ ਗੇੜਾ ਵੇ, 10ਵੇਂ ਤੋਂ 12ਵਾਂ ਗੇੜਾ ਆਹ ਨੀਲੀ ਸ਼ਰਟ ਵਾਲੇ ਨੂੰ ਆਇਆ ਵੇ। ਆਹ ਦੇਖੋ ਜੀ, ਵੀਡੀਓ ਨੂੰ ਸ਼ੇਅਰ ਵੀ ਕਰੋ ਤਾਂ ਜੋ ਪ੍ਰਸ਼ਾਸਨ ਤੀਕਰ ਵੀਡੀਓ ਪਹੁੰਚੇ, ਕਿਉਂਕਿ ਜੇ ਮੈਂ ਇੱਕ ਵਾਰੀ ਨਹੀਂ, ਘੱਟੋ ਘੱਟ ਪੰਜ ਛੇ ਵਾਰੀ ਪ੍ਰਸ਼ਾਸਨ ਨੂੰ ਇਸ ਸੰਬੰਧੀ ਲਿਖ ਕੇ, ਸੌਰੀ, ਫੋਨ ਕਰਕੇ ਵੀ, ਬਕਾਇਦਾ ਤੌਰ ਤੇ ਜਾ ਕੇ ਮਿਲ ਕੇ ਵੀ, ਅਤੇ ਜਿਹੜੀ ਚੌਂਕ ਕੋਟ ਈਸੇ ਖਾਂ ਵਿਖੇ ਚੌਂਕੀ ਹੈ, ਉੱਥੇ ਪ੍ਰਸ਼ਾਸਨ ਖੜ੍ਹਦਾ, ਪੁਲਿਸ ਖੜ੍ਹਦੀ ਹੈ। ਮੈਂ ਉੱਥੇ ਵੀ ਆਵੇ ਹੁਣ ਆ ਫਿਰ ਆ ਟੈਂਪੂ ਦੇ ਮਗਰ ਹੁਣ ਆ ਜਾ ਰਹੀ ਆ ਮੰਡੀਰ ਆਵੇ, ਠੀਕ ਹੈ ਜੀ। ਇਹਨੇ ਤੁਹਾਨੂੰ ਫਿਰ ਮੋੜ ਲੈਣਾ। ਇਹ ਇਹੋ ਜਿਹੇ ਬੰਦੇ ਜਿਹਨਾਂ ਐਕਸੀਡੈਂਟ, ਇਹ ਆ ਵੇਖੋ, ਮੈਂ ਹੁਣ ਲਾਈਵ ਦਿਖਾ ਰਿਹਾ। ਜੇ ਪ੍ਰਸ਼ਾਸਨ ਹਜੇ ਵੀ ਨਾ ਜਾਗਿਆ, ਆ ਦੇਖੋ ਦੋ ਮੋਟਰਸਾਈਕਲ ਹੈ। ਜੇ ਪ੍ਰਸ਼ਾਸਨ ਹਜੇ ਵੀ ਨਾ ਜਾਗਿਆ ਤੇ ਹੈਰਾਨਗੀ ਦੀ ਗੱਲ ਹੈ। ਪ੍ਰਸ਼ਾਸਨ ਨੂੰ ਹੋ ਸਕਦਾ ਹੈ ਜੀ ਇਹਨਾਂ ਨੌਜਵਾਨਾਂ ਤੋਂ ਕੋਈ ਜ਼ਿਆਦਾ ਡਰ ਹੋਵੇ, ਕਿਉਂਕਿ ਇਹਨਾਂ ਨੌਜਵਾਨਾਂ ਜ਼ਿਆਦਾ ਪਾਵਰ ਹੋਵੇ ਪ੍ਰਸ਼ਾਸਨ ਦੇ ਨਾਲੋਂ। ਕਿਉਂਕਿ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੌਜਵਾਨਾਂ ਦੇ ਉੱਪਰ ਜਿੰਨੀ ਜਲਦੀ ਹੋ ਸਕਦਾ ਹੈ ਕੋਈ ਕਾਰਵਾਈ ਕਰੇ ਪ੍ਰਸ਼ਾਸਨ, ਕਿਉਂਕਿ ਜੇ ਮੈਂ ਇਹੋ ਜਿਹਾ ਸੱਚ ਦਿਖਾਉਣਾ ਤੇ ਫਿਰ ਇਹੋ ਜਿਹੀਆਂ ਜਿਹੜੀਆਂ ਮੇਰੇ ਕੋਲ ਵੀਡੀਓ ਹੁੰਦੀਆਂ ਨੇ, ਕਈ ਪ੍ਰਸ਼ਾਸਨ ਅਧਿਕਾਰੀ, ਆਵੇ ਹੁਣ ਫਿਰ ਆਵੇ ਆ ਟੋਲੀ ਮੁੜ ਆਈ ਹੈ, ਦੋ ਮੋਟਰਸਾਈਕਲ ਵਾਲੇ, ਦੋ ਮੋਟਰਸਾਈਕਲਾਂ ਤੇ ਆਵੇ। ਇਹੋ ਜਿਹੇ ਨੌਜਵਾਨ, ਇਹੋ ਜਿਹੇ ਮੰਡੀਰ ਨੂੰ ਨੱਥ ਪਾਉਣ ਦੀ ਪ੍ਰਸ਼ਾਸਨ ਨੂੰ ਬੇਨਤੀ ਹੈ, ਕੋਸ਼ਿਸ਼ ਕਰੋ, ਕਿਉਂਕਿ ਮੈਂ ਮੀਡੀਆ ਨੂੰ ਕਹਾਂਗਾ, ਇਹ ਜਿਹੜੀ ਵੀਡੀਓ ਹੈ, ਸਾਡੇ ਵੀਰ ਖੇਤਪਾਲ ਜੀ, ਉਹਨਾਂ ਨੂੰ ਬੇਨਤੀ ਹੈ ਆਪਦੇ ਚੈਨਲ ਤੇ ਜ਼ਰੂਰ ਚਲਾਓ, ਤਾਂ ਜੋ ਪਤਾ ਲੱਗ ਸਕੇ ਕਿ ਕੋਟ ਈਸੇ ਖਾਂ ਦੇ ਵਿੱਚ ਕਿਸ ਤਰ੍ਹਾਂ ਮੰਡੀਰ ਦੇ ਵੱਲੋਂ ਛੁੱਟੀ ਦੇ ਸਮੇਂ ਕਿਸ ਤਰ੍ਹਾਂ ਦੇ ਨਾਲ ਭੂੰਡ ਆਸ਼ਕੀ ਕੀਤੀ ਜਾ ਰਹੀ ਹੈ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।